ਇਹ ਮੰਨ ਤੇ ਉਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇਨਸਾਫ ਨਹੀਂ ਮਿਲਦਾ ਕਿ ਸਾਡਾ ਬਜ਼ੁਰਗ ਜਿਹੜਾ ਬਹੁਤ ਸਾਲਾਂ ਤੋਂ ਚੱਲਿਆ ਉਹਨਾਂ ਤੇ ਮੇਰੀ ਰੱਖਤ ਕਦੇ ਜੜੀ ਉਹ ਬਹੁਤ ਚਿਰ ਰਹਿ ਗਈ ਮਹਾਂਕਾਲਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ মিডিਆ ਵਾਲੇ ਸਾਥੀਆਂ ਦੇ ਕਿਸਾਨਾਂ ਦੇ ਵੀਰਾਂ ਦੇ ਫੋਨ ਆ ਰਹੇ ਸੀ ਸਵੇਰ ਦਾ ਜਦੋਂ ਦਾ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਦੀ ਤਬੀਅਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈਲਫੇਲ ਨੂੰ ਫਸਟ ਐਡ ਉਸ ਤੇ ਦਿੱਤੀ ਗਈ ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਚਲੇ ਗਏ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ ਕਸੀ 10 ਜਣਾਂ ਚੋਨੇ 21 ਜਨਵਰੀ ਨੂੰ ਵੀ ਇਹਨਾਂ ਨੂੰ ਖਾੜ ਦੀ ਦਿੱਕਤ ਆਈ ਸੀ ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਫੈਲ ਦਿੰਦੇ ਹੋਏ ਮੋਰਚੇ ਤੇ ਪਹੁੰਚੇ ਸਰਦਾਰ ਜਗੀਰ ਸਿੰਘ ਢੱਲੇਵਾਲ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਆਰਾਮ ਕਰ ਲਓ ਸਿੱਖਾ ਸਾਹਿਬ ਤੁਸੀਂ ਇਲਾਜ ਕਰਵਾ ਲਓ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ ਤੁਸੀਂ ਐਡੀ ਵੱਡੀ ਜਿਹੜੀ ਮਹੀਮ ਨੂੰ ਲੈ ਕੇ ਚੱਲੇ ਹੋ ਜਿਹਦੇ ਜਿਹਨਾਂ ਤੁਸੀਂ ਦੇਸ਼ ਦੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਵਾਜ਼ ਨੂੰ ਲੈ ਕੇ ਚੱਲੇ ਹੋ ਪਹਿਮੇ ਰਿਜਵੰਦਨ ਦੇ ਟਾਈਮ ਪੰਜ ਸਵੇਰੇ ਉਹਨਾਂ ਨੂੰ ਜੋ ਤਬੀਤ ਵਿਗੜਦੀ ਹੈ ਉਸ ਨੂੰ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਨੇ ਉਸੇ ਟੇਬ ਸੀ ਕਿ ਸਵੈਮਾਨ ਦੀ ਟੀਮ ਸੀ ਉਹਨਾਂ ਨੇ ਸੰਭਾਲਿਆ ਉਸ ਤੋਂ ਬਾਅਦ ਐਂਬੂਲੈਂਸ ਜਿੱਥੇ ਲੈ ਕੇ ਆਈ ਜੇਸੀ ਰਜੇਂਦਰਾ ਮੈਡੀਕਲ ਕਾਲਜ ਦੇ ਵਿੱਚ ਹਸਪਤਾਲ ਦੇ ਵਿੱਚ ਹੈ ਆਈਸੀਸੀ ਜੋ ਵਾਰਡ ਦੇ ਵਿੱਚ ਗੁਰਦੇਵ ਸਿੰਘ ਸਿਰਸਾ ਜੀ ਉਹਨਾਂ ਦੇ ਵੱਡੇ ਬੇਟੇ ਮੇਰੇ ਬੀਰ ਪ੍ਰਤਾਪ ਸਿੰਘ ਜੀ ਮਹਤਾਬ ਸਿੰਘ ਜੀ ਗਵਿੰਦਰ ਸਿੰਘ ਢੰਗੋ ਜੀ ਤੇ ਵਿਕੇਸ਼ੂ ਸਿੱਖਿਆ ਦੇ ਜੋ ਕੌਮੀ ਪ੍ਰਧਾਨ ਨੇ ਅ ਅੱਜ ਪੰਜਾਬ ਦੇ ਸੂਬਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਜਿਹਨੂੰ ਹਾਲ ਚਾਲ ਜਾਣਿਆ ਠੀਕੇ ਡਾਕਟਰਾਂ ਨੇ ਜਦੋਂ ਦੇਖਿਆ ਲੱਖੋ ਕੀਤੀ ਸੀ ਜੀ ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ ਹਾਰਟ ਅਟੈਕ ਹੋਇਆ ਸੀ ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ ਲੇਕਿਨ ਬ੍ਰਦੇਵ ਸਿੰਘ ਸਿਰਸਾ ਜੀ ਨੇ ਸਾਨੂੰ ਜੋ ਗੱਲ ਕਹੀ ਬਹੁਤ ਭਰੇ ਮਨ ਕਹਿ ਰਹੇ ਆ ਬਹੁਤ ਔਖਾ ਪਹਿਣਾ ਇਸ ਗੱਲ ਉਹ ਕਹਿੰਦੇ ਅਗਰ ਮੇਰਾ ਠੀਕ ਹੋਣਾ ਹੈ ਤਾਂ ਮੈਂ ਸਿਧਾਂ ਮੋਰਚੀ ਤੇ ਜਾਊਂਗਾ ਅਗਰ ਕੋਈ ਪਰਮਾਤਮਾ ਨਾ ਕਰੇ ਕੋਈ ਤਾਂ ਹੋ ਨਹੀਂ ਹੁੰਦੀ ਹੈ ਮੇਰੀ ਮੌਤ ਹੁੰਦੀ ਹੈ ਕਿ ਮੇਰਾ ਸਰੀਰ ਹੈ ਉਹ ਮੋਰਚੇ ਤੇ ਰਹਿਣਾ ਚਾਹੀਦਾ ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਉਨੀ ਦੇਰ ਤੱਕ ਇਹ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੋਰੀ ਮੋਰਚੇ ਤੇ ਰਹਿਣਾ ਚਾਹੀਦਾ ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ ਬਹੁਤ ਕੁਝ ਜੋ ਮੈਂ ਕਰ ਸਕਦਾ ਸੀ ਕੀਤਾ ਹੁਣ ਮੇਰਾ ਪਰਿਵਾਰ ਮੇਰੇ ਦੇਸ਼ ਦਾ ਕਿਸਾਨ ਮਜ਼ਦੂਰ ਪੁਨਾ ਕਾਰਪੋਰੇਟ ਘਰਾਣਿਆਂ ਪੂੰਜੀਪਤੀਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਉਸ ਦੇਸ਼ ਦੀ ਲੜਾਈ ਲੜ ਰਿਹਾ ਤੇ ਇਸ ਲੜਾਈ ਦੇ ਵਿੱਚ ਅਗਰ ਜਿਹੜੀ ਲੜਾਈ ਸਾਡੇ ਗੁਰੂ ਨੇ ਇਸ ਜੁਲਮ ਦੇਖਣਾ ਜਿਹੜੀ ਸਾਡੀ ਇਹ ਲੜਾਈਆਂ ਜਿਹੜੇ ਸਾਡੇ ਗੁਰਮਾਨੇ 10ਵੀਂ ਚੀਤਾ ਗੁਰੂ ਗੋਬਿੰਦ ਸਿੰਘ ਨੇ ਜੁਲਮ ਦੇ ਖਿਲਾਫ ਲੜੀ ਉਹਨਾਂ ਕਾਰਪੋਰੇਟ ਭਰਾਨਿਆਂ ਦੀ ਜ਼ੁਲਮਾਂ ਦੀ ਉਹਨਾਂ ਦੇ ਤਹਿ ਜਿਹੜੀਆਂ ਸਰਕਾਰਾਂ ਚੱਲੀਆਂ ਉਹਨਾਂ ਦੀ ਲੜਾਈ ਦੇ ਖਿਲਾਫ ਇਹ ਸੰਘਰਸ਼ ਵਿੱਢਿਆ ਹੋਇਆ ਜੀ ਸਾਲ ਪੂਰੇ ਹੋਣ ਕੇ ਮਹਾਪੰਚਾਇਤ ਸੀ ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸਮੋਦਨ ਇੱਕ ਸਮੋਦਨ ਵੀ ਕਰਨਾ ਸੀ ਲੇਕਿਨ ਅੱਜ ਸਵੇਪ ਦੇ ਇੱਥੇ ਜਿਹੜੇ ਇਲਾਜ ਨਹੀਂ ਤੇ ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਰਦਾਰ ਜੀਜੀ ਸਿੰਘ ਢੱਲੇਵਾਲ ਨੇ ਸਾਨੂੰ ਭੇਜਿਆ ਹਲਚਲ ਜਾਣਨ ਲਈ ਤੇ ਉਹਨਾਂ ਨੇ ਕਿਹਾ ਕਿ ਸਤਸਾ ਜੀ ਆਰਾਮ ਕਰੋ ਲੇਕਿਨ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ ਇਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆਂ ਸਾਡਾ ਪਰਿਵਾਰ ਵੱਲੋਂ ਸਾਡੇ ਪਰਿਵਾਰ ਵੱਲੋਂ ਸਾਡੇ ਵੱਲੋਂ ਵਿਸ਼ੇਸ਼ ਕਰਕੇ ਬਰਦੇਸ਼ ਸਿੰਘ ਸਿਰਸਾ ਜੀ ਵੱਲੋਂ ਇਹ ਜੋ ਦਿਲੀ ਇਛਾ ਇਹ ਵਾਹਿਗੁਰੂ ਨੂੰ ਠੀਕ ਕਰਦਾ ਹੈ ਕਿ ਮੈਂ ਮੋਰਚੇ ਤੇ ਜਾ ਕੇ ਆਪਣੇ ਸਿਵਾਮਨ ਪਾਉਂਗਾ ਅਗਰ ਅਨਪੂਣੀ ਹੁੰਦੀ ਹੈ ਮੇਰਾ ਪ੍ਰਾਨ ਜਾਂਦੇ ਆ ਤੇ ਮੇਰਾ ਸਰੀਰ ਹੈ ਜਿਹੜਾ ਮੋਰਚੇ ਵਾਸਤੇ ਹੋਊਗਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ ਜਿੰਨੇ ਦੇ ਮੋਰਚਾ ਨਹੀਂ ਦਿੱਤਾ ਜਾਂਦਾ ਅਸੀਂ ਉੱਥੇ ਮੇਰੇ ਮਰਤਕ ਦੇ ਮੋਰਚੇ ਤੇ ਰਹਿਣੀ ਚਾਹੀਦੀ ਹੈ